ਪਹਿਲੀ ਗੱਲ ਤੇ ਆ ਜੀ, ਮੋਦੀ ਸਾਹਿਬ ਦੀ ਕੱਲ੍ਹ ਦੀ ਫੇਰੀ ਜਿਹੜੀ ਆ, ਜਲੰਧਰ ਜਿਹੜਾ ਏਰੀਆ ਵਾ ਉਹਨੂੰ ਨੋ ਫਲਾਈ ਜ਼ੋਨ ਡਿਕਲੇਅਰ ਕਰ ਦਿੱਤਾ ਗਿਆ। ਦੂਸਰੀ ਚੀਜ਼, ਅੱਜ ਬੂਟਾ ਮੰਡੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆਏ, ਜਿੱਥੋਂ ਇੱਕ ਨਗਰ ਕੀਰਤਨ ਚੱਲਦਾ ਇਹਨਾਂ ਦਾ, ਤੇ ਉਹਨੂੰ ਤੋਰਨ ਵਾਸਤੇ। ਤੀਸਰੀ ਗੱਲ ਕਰੀਏ ਤੇ ਕੁਲਤਾਰ ਜਿਹੜੇ ਹੈਗੇ ਨੇ ਸਾਡੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਨੇ 10 ਕਰੋੜ ਰੁਪਈਆ ਰੱਖਿਆ ਵਾ ਇੱਕ ਅਧਿਐਨ ਕੇਂਦਰ ਖੋਲ੍ਹਣ ਵਾਸਤੇ ਬੱਲਾਂ ਦੇ ਵਿੱਚ। 3 ਪਿੰਡ ਦੀ ਜ਼ਮੀਨ ਜਿਹੜੀ ਆ ਉਹ ਲਗਭਗ ਅਸੀਂ ਅਕਵਾਇਰ ਕਰ ਚੁੱਕੇ ਹਾਂ ਉਹਦੇ 'ਚ। ਤੇ ਅਗਲੀ ਗੱਲ ਇਹ ਆ ਵੀ ਇੱਕ ਕੁਲਤਾਰ ਸਿੰਘ ਸੰਧਵਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਆ, ਜਿਹਦੇ ਵਿੱਚ ਉਹਨਾਂ ਨੇ 8 ਪੁਆਇੰਟ ਰੱਖੇ ਨੇ, ਜਿਨ੍ਹਾਂ ਵਿੱਚ ਮੇਨ ਮੇਨ ਪੁਆਇੰਟ ਇਹ ਆ। ਇੱਕ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਗਈ ਵੀ ਬੰਦੀ ਸਿੰਘ ਜਿਹੜੇ 8 ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਆਪਣੀ ਉਹ ਜਿਹੜੀ ਸਜ਼ਾ ਸੀ ਉਹ ਦੋਹਰੀ ਤੇਹਰੀ ਭੁਗਤ ਚੁੱਕੇ। ਚੰਗੀ ਗੱਲ ਹੈ ਜੀ। ਤੁਹਾਨੂੰ ਪਤਾ ਹੋਵੇਗਾ 2019 ਦੇ ਵਿੱਚ ਇਸੇ ਸਰਕਾਰ ਨੇ ਹੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਇਹ ਭਾਈ ਰਾਜੋਆਣੇ ਜਿਹੜੀ ਫਾਂਸੀ ਆ ਉਮਰ ਕੈਦ 'ਚ ਤਬਦੀਲ ਕੀਤੀ ਜਾਊ ਤੇ 8 ਬੰਦੀ ਸਿੰਘ ਰਿਹਾ ਕੀਤੇ ਜਾਣ, ਲੇਕਿਨ ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸ਼ਾਇਦ ਉਹ ਨੋਟੀਫਿਕੇਸ਼ਨ ਕੈਂਸਲ ਕਰ ਦਿੱਤਾ ਇਹਨਾਂ ਨੇ। ਹੁਣ ਇਹਨਾਂ ਨੇ ਦੂਸਰੀ ਮੰਗ ਇਹ ਉਠਾਈ ਆ ਵੀ ਜਿਹੜਾ ਚੰਡੀਗੜ੍ਹ ਉਹ ਪੰਜਾਬ ਨੂੰ ਦਿੱਤਾ ਜਾਵੇ, ਵੀ ਲੰਮੇ ਸਮੇਂ ਤੋਂ ਡਿਮਾਂਡ ਆ। ਤੇ ਜਿਹੜੇ ਸਾਡੇ ਲਾਜ਼ ਨੇ ਉਹ ਇਹ ਕਹਿੰਦੇ ਆ ਵੀ ਜਿਹੜੀ ਜਦੋਂ ਵੀ ਕਿਸੇ ਸਟੇਟ ਦੀ ਡਿਵੀਜ਼ਨ ਹੁੰਦੀ ਆ ਤੇ ਜਿਹੜੀ ਪੇਰੈਂਟਸ ਕੈਪੀਟਲ ਹੁੰਦੀ ਆ ਉਹ ਸਟੇਟ ਕੋਲ ਰਹਿੰਦੀ ਆ। ਤੇ ਪੂਰੇ ਭਾਰਤ ਦੇ ਵਿੱਚ ਇੱਕੋ ਹੀ ਸਟੇਟ ਆ ਪੰਜਾਬ ਸਟੇਟ, ਜਿਹਦੇ ਕੋਲ ਆਪਣੀ ਜਿਹੜੀ ਉਹ ਕੈਪੀਟਲ ਨਹੀਂ ਹੈਗੀ। ਤੁਹਾਨੂੰ ਪਤਾ ਹੋਏਗਾ ਚੰਡੀਗੜ੍ਹ ਨੂੰ ਮਿੰਨੀ ਸਟੇਟ ਬਣਾਉਣ ਦੀ ਗੱਲ ਕੀਤੀ ਸੀ ਤੇ ਕਿਸਾਨਾਂ ਨੇ ਜਾ ਕੇ ਟਰੈਕਟਰ ਖਾ ਕੇ ਮਾਰਚ ਕੀਤਾ ਸੀ, ਬਣਾਓ ਅਸੀਂ ਲਾ ਦਿੰਦੇ ਮੋਰਚਾ ਇੱਥੇ। ਸਰਕਾਰ ਨੂੰ ਆਪਣਾ ਵਿਡਰਾ ਕਰਨਾ ਪਿਆ ਸੀ। ਚੰਡੀਗੜ੍ਹ ਯੂਨੀਵਰਸਿਟੀ ਨੂੰ ਜਿਹੜਾ ਸੀ ਸੈਂਟਰਲ ਯੂਨੀਵਰਸਿਟੀ ਬਣਾਉਣ ਦੀ ਵੀ ਪ੍ਰਪੋਜ਼ਲ ਜਦੋਂ ਵਿਦਿਆਰਥੀਆਂ ਨੇ ਵਿਰੋਧ ਕੀਤਾ, ਵਾਪਸ ਲੈਣਾ ਪਿਆ ਸੀ। ਤੇ ਕਿਸਾਨਾਂ ਨੇ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀਆਂ ਜਥੇਬੰਦੀਆਂ ਆਰਐਸ ਦੀਆਂ ਖੜੀਆਂ ਕਰਕੇ ਤੇ ਇੱਕ ਕਮੇਟੀ ਬਣਾਈ ਸੀ ਵੀ ਉਹ ਕਮੇਟੀ ਜਿਹੜੀ ਉਹ ਫੈਸਲਾ ਕਰੇਗੀ ਕਾਨੂੰਨ ਲਾਗੂ ਕਰਨੇ ਕਿ ਨਹੀਂ ਕਰਨੇ, ਤੇ ਉਹ ਜਿਹੜੀ ਕਮੇਟੀ ਬਣਾਈ ਸੀ ਉਹ ਆਪਣੀ ਜਥੇਬੰਦੀ ਬਣਾ ਲਈ ਇਹਨਾਂ ਨੇ। ਉਹਨਾਂ ਕੋਲ ਲਿਖਵਾ ਲਿਆ ਸੀ ਵੀ ਕਾਨੂੰਨ ਲਾਗੂ ਕਰਨੇ ਚਾਹੀਦੇ, ਲੇਕਿਨ ਜਿਹੜੇ ਅਸਲੀ ਕਿਸਾਨ ਸੀਗੇ ਉਹਨਾਂ ਨੇ ਕਿਹਾ ਸੀ ਨੋ, ਸਾਨੂੰ ਮਨਜ਼ੂਰ ਨਹੀਂ, ਤੇ ਇਹਨਾਂ ਨੂੰ ਕਾਨੂੰਨ ਵਾਪਸ ਲੈਣੇ ਪਏ ਸੀ।
ਹੁਣ ਵੀ ਜਿਹੜੇ ਸਾਡੇ ਫਤਿਹ ਜੰਗ ਸਿੰਘ ਨੇ ਬਾਜਵਾ, ਉਹ ਦਾਅਵਾ ਕਰ ਰਹੇ ਨੇ ਘੱਟੋ ਘੱਟ 15 ਤੋਂ ਲੈ ਕੇ 25 ਕੱਲ੍ਹ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨਾ ਐਸਕੇਐਮ ਦੇ, ਉਹ ਉੱਥੇ ਮੋਦੀ ਜਿੰਦਾਬਾਦ ਦੇ ਨਾਅਰੇ ਮਾਰਨਗੇ। ਮਾਰਦੇ ਕਿ ਨਹੀਂ ਮਾਰਦੇ, ਹੋ ਸਕਦਾ ਆਪਣੀ ਜਥੇਬੰਦੀਆਂ ਬਣਾ ਲਈਆਂ ਹੁਣ, ਕੋਈ ਫਰਕ ਨਹੀਂ ਪੈਂਦਾ, ਸਰਕਾਰਾਂ ਬੜਾ ਕੁਝ ਕਰ ਸਕਦੀਆਂ ਹੁੰਦੀਆਂ। ਹੁਣ ਇਹਨਾਂ ਨੇ ਇਹ ਵੀ ਮੁੱਦਾ ਉਠਾਇਆ, ਨਾਲ ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਫਿਰ ਜਿਹੜੇ ਇਹਨਾਂ ਦੇ ਫੰਡ ਆ, ਇਹਨਾਂ ਨੇ ਆਪਣੇ ਫੰਡਾਂ ਦੀ ਵੀ ਗੱਲ ਕੀਤੀ ਵੀ ਜਿਹੜੇ ਸਾਡੇ ਆਰਡੀਐਫ ਦੇ ਫੰਡ ਲੰਮੇ ਸਮੇਂ ਤੋਂ ਪਏ ਨੇ ਉਹ ਵੀ ਰਿਲੀਜ਼ ਕੀਤੇ ਜਾਣ ਇਮੀਡੀਏਟਲੀ। ਹੁਣ ਉਹ ਰਿਲੀਜ਼ ਕਰਦੇ ਆ ਨਹੀਂ ਕਰਦੇ ਇਹ ਤੇ ਬਾਅਦ ਦੀ ਗੱਲ ਆ, ਲੇਕਿਨ ਰੌਲਾ ਪਾਉਣਾ ਤੇ ਆਪਣਾ ਹੱਕ ਆ ਨਾ ਜੀ। ਫਿਰ ਜਿਹੜਾ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਬਣਿਆ ਵਾ, ਉਹਦਾ ਨਾਂ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਣ ਦੀ ਗੱਲ ਕੀਤੀ ਗਈ ਹੈ। ਫਿਰ ਇਹਨਾਂ ਨੇ ਕਿਹਾ ਵੀ ਜਿਹੜੀ 2027 ਦੇ ਵਿੱਚ 650ਵੀਂ ਜਾ ਰਹੀ ਆ, ਜਨਮ ਸ਼ਤਾਬਦੀ ਆ ਰਹੀ, ਜਨਮ ਜਯੰਤੀ ਆ ਰਹੀ ਆ ਭਗਤ ਰਵਿਦਾਸ ਜੀ ਦੀ, ਉਹਨੂੰ ਜਿਹੜਾ ਪੂਰੇ ਸਾਲ ਭਰ ਦੀ ਉਹਦੇ ਜਿਹੜੇ ਉਹ ਸਮਾਗਮ ਕੀਤੇ ਜਾਣ। ਇਸ ਤਰ੍ਹਾਂ ਦੀ ਇਹਨਾਂ ਪੰਜਾਬ ਦੇ farmers ਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੇ ਵਿੱਚ ਕਰਜ਼ੇ ਕੁਰਜ਼ੇ ਮਾਫੀ ਦੀ ਗੱਲ ਕੀਤੀ, ਇਸ ਤਰ੍ਹਾਂ ਦੀਆਂ ਮੰਗਾਂ ਰੱਖੀਆਂ ਕਿ ਚਿੱਠੀ ਲਿਖੀ ਆ 2 ਪੇਜ ਦੀ ਅੱਜ ਕੁਲਤਾਰ ਸਿੰਘ ਸੰਧਵਾਂ ਨੇ। ਇਸ ਚਿੱਠੀ ਦਾ ਕੋਈ ਅਸਰ ਹੋਊਗਾ, ਹੁੰਦਾ ਕਿ ਨਹੀਂ ਹੁੰਦਾ, ਇਹ ਤੇ ਹੁਣ ਬਾਅਦ ਚ ਪਤਾ ਲੱਗੂਗਾ। ਲੇਕਿਨ ਪ੍ਰਧਾਨ ਮੰਤਰੀ ਸਾਹਿਬ ਦੀ ਕੱਲ੍ਹ ਦੀ ਫੇਰੀ ਨੂੰ ਲੈ ਕੇ ਇਸ ਵੇਲੇ ਬੜੀਆਂ ਉਤਸੁਕ ਦੇ ਵਿੱਚ ਨੇ। ਤੁਹਾਨੂੰ ਪਤਾ ਹੋਏਗਾ ਫਰਵਰੀ ਦੇ ਵਿੱਚ ਹੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਤੇ ਫਰਵਰੀ ਦੇ ਵਿੱਚ ਹੀ ਅਮਿਤ ਸ਼ਾਹ ਦਾ ਪ੍ਰੋਗਰਾਮ ਕਿੱਲੀ ਚਾਹਲਾ ਮੋਗਾ ਵਿਖੇ ਇੱਕ ਭਾਜਪਾ ਆਪਣੀ ਵੱਡੀ ਰੈਲੀ ਕਰ ਰਹੀ ਹੈ ਸਟੇਟ ਲੈਵਲ ਦੀ, ਉਹਦੇ ਵਿੱਚੋਂ ਆ ਰਿਹਾ। ਕੱਲ੍ਹ ਦੀ ਮੀਟਿੰਗ ਜੋ ਫੈਸਲਾ ਤਾਂ ਹੋ ਗਿਆ ਸੀ, ਲੇਕਿਨ ਇਹ ਕਿਹਾ ਗਿਆ ਸੀ ਵੀ ਠੰਡ ਬੜੀ ਆ, ਜੇ ਇਹਨੂੰ ਮਾਰਚ ਤੱਕ ਪੋਸਟਪੋਨ ਕਰ ਦਿੱਤਾ ਜਾਵੇ ਤੇ ਫਿਰ ਮਾਰਚ ਦੇ ਵਿੱਚ ਆਮ ਲੋਕ ਚੰਗੀ ਤਰ੍ਹਾਂ ਸ਼ਿਰਕਤ ਕਰ ਲੈਣਗੇ, ਕਿ ਠੰਡ ਦੇ ਵਿੱਚ ਲੋਕ ਘੱਟ ਆਉਂਦੇ ਨੇ। ਹੁਣ ਇਹ ਜਿਹੜੀ ਚਿੱਠੀ ਲਿਖੀ ਆ, ਇਹਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਵਾ ਆਪਣੀਆਂ ਮੰਗਾਂ ਰੱਖ ਦਿੱਤੀਆਂ ਨੇ। ਮਤਲਬ ਹਰ ਕੋਈ ਲੱਗਾ ਹੈ ਇਸ ਵੇਲੇ ਪੂਰੀ ਤਰ੍ਹਾਂ ਮੈਂ ਕੋਈ ਨਾ ਕੋਈ ਆਪਣੀ ਉਹਦੇ ਪਹਿਲਾਂ ਪਹਿਲਾਂ ਜਿਹੜੀ ਹੈ ਪ੍ਰਧਾਨ ਮੰਤਰੀ ਦੇ ਆਉਣ ਤੋਂ ਆਪਣੀ ਹਾਜ਼ਰੀ ਲਵਾ ਲਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਪੂਰੀ ਤਰ੍ਹਾਂ ਸਰਗਰਮ ਆ। ਤੁਹਾਨੂੰ ਪਤਾ ਹੋਏਗਾ ਦੁਆਬੇ ਦੇ ਵਿੱਚ ਡੇਰਾ ਬੱਲਾਂ ਦਾ ਬੜਾ ਵੱਡਾ ਮਹੱਤਵ, ਔਰ ਇੱਥੇ ਜੱਟਾਂ ਦੇ ਵਿੱਚ ਤੇ ਦਲਿਤਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਅੱਜ ਦੀ ਗੱਲ ਨਹੀਂ, ਇਹ ਪੁਰਾਣੇ ਸਮੇਂ ਤੋਂ ਗੱਲ ਆ। ਦਲਿਤਾਂ ਦੇ ਵਿੱਚ ਤੇ ਜਿਹੜੀ ਅਪਰ ਕਲਾਸ ਉਹਨਾਂ 'ਚ ਜਿਹੜੇ ਆ ਉਹ ਪਾੜਾ ਪਾਇਆ ਜਾਵੇ। ਕਿਸੇ ਵੇਲੇ ਜੱਟ ਭਾਈਚਾਰੇ ਨੂੰ ਸ਼ੂਦਰ ਕਿਹਾ ਜਾਂਦਾ ਸੀ, ਰਵਿਦਾਸ ਭਾਈਚਾਰੇ ਜਿਹੜੇ ਸੀ, ਇਹਨਾਂ ਦਾ ਵਪਾਰ ਇੰਡੀਆ ਤੋਂ ਲੈ ਕੇ ਤੇ ਈਰਾਨ ਇਰਾਕ ਤੇ ਚੱਲਦਾ ਸੀ। ਚਮੜੇ ਦਾ ਵਪਾਰ ਇਹਨਾਂ ਦਾ ਵੱਡਾ ਵਪਾਰ ਸੀ ਇਹਨਾਂ ਦਾ, ਤੇ ਇਹ ਇਹਨਾਂ ਦੇ ਕਰਿੰਦੇ ਹੁੰਦੇ ਸੀਗੇ। ਮੈਂ ਗੁਰਤੇਜ ਸਿੰਘ ਹੋਰਾਂ ਨੂੰ ਜਿਹੜੇ IAS ਹੈ ਉਹਨਾਂ ਦੀ ਗੱਲ ਕਰਦਾ, ਉਹ ਇਹ ਗੱਲ ਕਹਿੰਦੇ ਵੀ ਅੱਜ ਵੀ ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਜਿਹੜੇ ਜਾਟ ਆ ਉਹਨਾਂ ਨੂੰ ਸ਼ੂਦਰ ਹੀ ਸਮਝਿਆ ਜਾਂਦਾ। ਪੰਜਾਬ ਦੇ ਵਿੱਚ ਜ਼ਰੂਰ ਅਸੀਂ ਉੱਪਰ ਕਲਾਸ ਮੰਨਦੇ ਹਾਂ ਅਸੀਂ। ਹੁਣ ਇੱਥੇ ਜਿਹੜੀ ਇਹ ਪਾੜਾ ਪਾਇਆ ਜਾ ਰਿਹਾ ਵਾ, ਕਿਉਂਕਿ ਜਿਹੜੀ ਬੀਜੇਪੀ ਆ ਉਹ ਵੇਖਦੀ ਆ ਵੀ 23 ਹਲਕੇ ਜਿਹੜੇ ਨੇ ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਦੁਆਬੇ ਦੇ ਜ਼ਿਲ੍ਹੇ ਨੇ, ਕਪੂਰਥਲਾ ਲੈ ਲਓ, ਜਲੰਧਰ ਲੈ ਲਓ, ਨਵਾਂਸ਼ਹਿਰ ਲੈ ਲਓ, ਹੁਸ਼ਿਆਰਪੁਰ ਲੈ ਲਓ, 23 ਦੇ ਵਿੱਚੋਂ 19 ਹਲਕਿਆਂ ਦੇ ਵਿੱਚ ਜਿਹੜਾ ਵਾ ਉਹ ਰਵਿਦਾਸੀ ਭਾਈਚਾਰੇ ਦਾ ਪ੍ਰਭਾਵ ਹੈਗਾ। 20 ਲੱਖ ਵੋਟ ਇਹਨਾਂ ਦੀ ਇੱਥੇ, ਤੇ ਉਹ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੈਸ਼ ਕਰਨਾ ਚਾਹੁੰਦੀ ਹੈ, ਕਿਉਂ ਅੱਗੇ ਇਹ ਕੰਮ ਕਰਦੀ ਹੁੰਦੀ ਸੀ ਅਕਾਲੀ ਦਲ। ਅਕਾਲੀ ਦਲ ਇਹਨਾਂ ਤੱਕ ਪਹੁੰਚ ਕਰਦਾ ਸੀ, ਹੁਣ ਅਕਾਲੀ ਦਲ ਤੇ ਹੈ ਨਹੀਂ, ਹੁਣ ਸਿੱਧੀ ਪਹੁੰਚ ਕਰਨੀ ਕੀਤੀ ਜਾ ਰਹੀ ਹੈ। ਤੇ ਜੇ ਕੀਤੀ ਜਾ ਰਹੀ ਤੇ ਕਰਨੀ ਚਾਹੀਦੀ ਵੀ, ਫਰਜ਼ ਵੀ ਬਣਦਾ ਉਹਨਾਂ ਦਾ। ਹੁਣ ਪ੍ਰਧਾਨ ਮੰਤਰੀ ਸਾਹਿਬ ਸਿਰਫ ਉਹ ਆਪਣੇ ਇਹਨੂੰ ਆਪਾਂ ਧਾਰਮਿਕ ਦੌਰਾ ਨਹੀਂ ਕਹਿ ਸਕਦੇ, ਧਾਰਮਿਕ ਘੱਟ ਤੇ ਸਿਆਸੀ ਜ਼ਿਆਦਾ ਕਹਿ ਰਹੇ। ਤੇ ਕੱਲ ਜਿਹੜੇ ਸਾਡੇ ਫਤਿਹ ਜੰਗ ਬਾਜਵਾ ਸਾਹਿਬ ਨੇ, ਉਹ ਕਹਿੰਦੇ 1 ਲੱਖ ਬੰਦਾ ਉੱਥੇ ਆਊਗਾ। ਕਿਆ ਬਾਤ, ਚੰਗੀ ਗੱਲ ਹੋਣਾ ਚਾਹੀਦਾ ਜੀ, ਇਸ ਲਈ ਕਹਿੰਦੇ 1 ਲੱਖ ਬੰਦਾ ਪ੍ਰਧਾਨ ਮੰਤਰੀ ਦਾ ਸਵਾਗਤ ਕਰਨ ਵਾਸਤੇ ਆਊਗਾ। ਤੇ ਇਹਦਾ ਮਤਲਬ ਫਿਰ ਸਿਆਸੀ ਰੈਲੀ ਤੇ ਸਿਆਸੀ ਪ੍ਰੋਗਰਾਮ ਤੁਸੀਂ ਆਪ ਹੀ ਬਣਾ ਦਿੱਤਾ ਵੀ ਸਿਆਸੀ ਪ੍ਰੋਗਰਾਮ ਹੈ। ਤੇ ਇਸ ਕਰਕੇ ਸੁਖਵਿੰਦਰ ਜੀ, ਇਹ ਪ੍ਰਧਾਨ ਮੰਤਰੀ ਸਾਹਿਬ ਦੀ ਫੇਰੀ ਤੋਂ ਬਾਅਦ ਚ ਪਤਾ ਲੱਗੂਗਾ ਵੀ ਇਹਦਾ ਅਸਰ ਕੀ ਹੁੰਦਾ। ਪਰ ਮੈਂ ਇਹ ਦੱਸ ਦਿਆਂ, ਦਲਿਤ ਭਾਈਚਾਰਿਆਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਤੇ ਸਿਆਣੇ ਤੇ ਸੁਲਝੇ ਜਿਹੜੇ ਨੇ ਉਹ ਰਵਿਦਾਸ ਭਾਈਚਾਰਾ। ਇਹਨਾਂ ਦੇ ਵੱਡੇ ਵੱਡੇ ਅਫਸਰ ਵੀ ਨੇ, ਵਿਦੇਸ਼ਾਂ ਦੇ ਵਿੱਚ ਵੀ ਵੱਡੀ ਗਿਣਤੀ 'ਚ ਗਏ ਨੇ, ਇੱਥੇ ਵੀ ਜਿਹੜੇ ਹੈਗੇ ਨੇ ਆਪਣੇ ਚੰਗੇ ਕਾਰੋਬਾਰ ਦੇ ਮਾਲਕ ਨੇ ਉਹ। ਇਸ ਕਰਕੇ ਉਹ ਜਿਹੜਾ ਫੈਸਲਾ ਲੈਂਦੇ ਉਹ ਬੜਾ ਸੋਚ ਸਮਝ ਕੇ ਲੈਂਦੇ ਨੇ। ਲੇਕਿਨ ਇਹ ਜਿਹੜੀ ਬੀਜੇਪੀ ਦੀ ਪਾਲਿਸੀ ਹੈ ਡਿਵਾਈਡ ਐਂਡ ਰੂਲ ਦੀ, ਇਹ ਅੱਜ ਦੀ ਨਹੀਂ, ਇਹ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਇੱਥੇ ਡਿਵਾਈਡ ਐਂਡ ਰੂਲ the policy ਕਰਕੇ। ਤੇ ਹੁਣ ਇਹ ਚਾਹੁੰਦੇ ਵੀ ਭਗਤ ਜਿਹੜੇ ਰਵਿਦਾਸ ਭਾਈਚਾਰਾ ਪਹਿਲਾਂ ਅਕਾਲੀ ਦਲ ਰਾਹੀਂ ਸਾਨੂੰ ਵੋਟ ਪਾ ਦਿੰਦਾ ਸੀ, ਤੇ ਹੁਣ ਸਿੱਧੇ ਰੂਪ 'ਚ ਅਸੀਂ ਵੋਟ ਦਾ ਕਰੀਏ ਤੇ ਅਸੀਂ 117 ਸੀਟਾਂ ਤੇ ਐਤਕੀ ਖੁਦ ਲੜਾਂਗੇ। ਲੇਕਿਨ ਅੱਜ ਵੀ ਤੁਸੀਂ ਵੇਖੋ, ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਦੀ ਵੀ ਨਾਂ ਲੈ ਕੇ ਬਿਆਨ ਨਹੀਂ ਕਿਸੇ ਲੀਡਰ ਨੇ ਦਿੱਤਾ, ਖਾਸ ਕਰਕੇ ਕੇਂਦਰੀ ਲੀਡਰਸ਼ਿਪ ਨੇ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਕਦੀ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਤੇ ਅਮਿਤ ਸ਼ਾਹ ਦੇ ਖਿਲਾਫ ਕਦੀ ਬਿਆਨ ਨਹੀਂ ਦਿੱਤਾ। ਇਹ ਕਈ ਗੱਲਾਂ ਜਿਹੜੀਆਂ ਇਹ ਪ੍ਰਗਟ ਕਰਦਾ ਵੀ ਅੰਦਰ ਖਾਤੇ ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਤੇ ਜ਼ਰੂਰ ਹੈਗੀ ਹੈ, ਭਾਵੇਂ ਗੱਠਜੋੜ ਨਹੀਂ ਹੋਇਆ। ਤੇ ਜਿਹੜੇ ਫਤਿਹ ਜੰਗ ਬਾਜਵਾ ਉਹ ਕਹਿੰਦੇ ਵੀ ਅਸੀਂ 35 ਸੀਟਾਂ ਜਿੱਤਾਂਗੇ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਅਕਾਲੀ ਸਰਕਾਰ ਦੇ ਸਮੇਂ ਇਹਨਾਂ ਨੂੰ 23 ਸੀਟਾਂ ਅਲਾਟ ਹੁੰਦੀਆਂ ਸੀਗੀਆਂ, ਕਦੀ 5 ਜਿੱਤ ਗਏ, ਕਦੀ 12 ਜਿੱਤ ਗਏ, ਕਦੀ 19 ਜਿੱਤ ਗਏ, 23 ਕਦੀ ਨਹੀਂ ਜਿੱਤੀਆਂ ਇਹਨਾਂ। ਤੇ 1967 ਦੇ ਵਿੱਚ, 69 ਦੇ ਵਿੱਚ ਸੌਰੀ, ਜਦੋਂ ਇਹਨਾਂ ਦਾ ਅਲਾਇੰਸ ਹੁੰਦਾ ਵਾ, ਉਦੋਂ ਇਹਨਾਂ ਨੇ 43 ਸੀਟਾਂ ਤੇ ਚੋਣ ਲੜੀ ਸੀਗੀ ਅਲਾਇੰਸ ਦੇ ਵਿੱਚ, 1767 ਦੇ ਵਿੱਚ 43 ਸੀਟਾਂ ਤੇ ਚੋਣ ਲੜੀ ਸੀ ਬੀਜੇਪੀ ਨੇ, ਉਦੋਂ ਜਨਸੰਘ ਹੁੰਦੀ ਸੀਗੀ। ਤੇ ਹੁਣ ਵੀ ਜੋ ਕਹਿੰਦੇ ਵੀ ਸਾਡਾ 35 ਸੀਟਾਂ ਤੇ ਪ੍ਰਭਾਵ ਹੈਗਾ ਤੇ 35 ਸੀਟਾਂ ਅਸੀਂ ਜਿੱਤਾਂਗੇ, ਤੇ ਮੈਂ ਸੋਚਦਾ ਫਿਰ ਤੇ ਸਰਕਾਰ ਹੀ ਤੁਹਾਡੀ ਬਣ ਗਈ, ਫਿਰ ਤਾਂ ਪਾਸਪੋਰਟ ਤੁਹਾਡੇ ਕੋਲ ਆ ਗਿਆ, ਜਿਹਦੀ ਮਰਜ਼ੀ ਸਰਕਾਰ ਬਣਾਓ ਨਾ ਬਣਾਓ ਤੁਹਾਡੇ ਕੋਲ ਆਊਗਾ। ਮਤਲਬ ਪਹਿਲਾਂ ਹੀ ਉਹਨਾਂ ਨੇ ਆਪਣੇ ਹਥਿਆਰ ਸੁੱਟਤੇ ਆ ਵੀ ਸਾਨੂੰ 60 ਸੀਟਾਂ ਨਹੀਂ ਮਿਲਣੀਆਂ। ਕਹਿ ਦਿੱਤਾ ਉਹਦਾ ਕਹਿਣ ਤੋਂ ਭਾਵ ਇਹ ਹੈ ਵੀ ਇਹਦਾ ਮਤਲਬ ਸਰਕਾਰ ਤਾਂ ਤੁਹਾਡੀ ਬਣੀ ਨਾ, ਤੁਸੀਂ 35 ਸੀਟਾਂ ਤੇ ਆ ਕੇ ਡਿੱਗ ਪਏ ਹੋ। ਲੇਕਿਨ ਜਿਹੜੇ ਇਹਨਾਂ ਦੇ ਵੱਡੇ ਆਗੂ ਨੇ ਮਨਜਿੰਦਰ ਸਿੰਘ ਸਿਰਸੇ ਵਰਗੇ, ਉਹ ਦਿੱਲੀਓਂ ਬਾਣ ਛੱਡੀ ਜਾਂਦੇ ਨੇ, ਸਿਆਸੀ ਬਾਣ, ਅਸੀਂ ਸਰਕਾਰ ਬਣਾਵਾਂਗੇ, ਸਾਡੀ ਇੱਥੇ ਬੜੀ ਮੈਜੋਰਟੀ ਆ, ਲੋਕ ਜਿਹੜੇ ਮੋਦੀ ਸਾਹਿਬ ਨੂੰ ਬਹੁਤ ਚਾਹੁੰਦੇ ਨੇ, ਮੋਦੀ ਸਾਹਿਬ ਨੇ ਕਾਇਆ ਕਲਪ ਕਰ ਦਿੱਤੀ ਹੈ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਾਇਆ ਕਲਪ ਕੀਤੀ ਹੈ। ਕਿਉਂ? ਡਿਵਾਈਡ ਐਂਡ ਰੂਲ the policy adopt ਕਰਕੇ ਕਾਇਆ ਕਲਪ ਕੀਤੀ ਹੈ। ਇੱਕ ਆਚਾਰੀਆ ਮੈਂ ਸੁਣ ਰਿਹਾ ਸੀ ਉਹਦੀ ਬਾਈਟ, ਉਹ ਆਚਾਰੀਆ ਕਹਿੰਦਾ ਜੇ ਗੋਧਰਾ ਕਾਂਡ ਨਾ ਹੁੰਦਾ ਤੇ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨਾ ਹੁੰਦਾ। ਜਿਹੜੀ ਉਹ ਭਗਤ ਸੜੇ ਸੀਗੇ, ਜਿਹਦਾ ਸੇਵਾ ਕਰਕੇ ਗਏ ਸੀ ਟ੍ਰੇਨ ਦੇ ਵਿੱਚ, ਜੇ ਉਹ ਨਾ ਸੜਦੇ ਤੇ ਫਿਰ ਵੀ ਜਿਹੜਾ ਨਰੇਂਦਰ ਮੋਦੀ ਪ੍ਰਧਾਨ ਮੰਤਰੀ ਨਾ ਹੁੰਦਾ। ਕਹਿੰਦਾ ਲੋਕਾਂ ਦੀਆਂ ਕੁਰਬਾਨੀਆਂ ਦੇ ਉੱਤੇ ਪ੍ਰਧਾਨ ਮੰਤਰੀ ਬਣੇ ਨੇ। ਇਸ ਕਰਕੇ ਕੱਲ੍ਹ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ, ਉਹ ਕਿਸ ਤਰੀਕੇ ਦਾ ਆਪਣਾ ਅਖਤਿਆਰ ਕਰਦੇ ਨੇ, ਲੱਛੇਦਾਰ ਭਾਸ਼ਣ ਕਰਨਾ ਤਾਂ ਉਹਨਾਂ ਨੂੰ ਬੜਾ ਆਉਂਦਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਟਰੰਪ ਨੂੰ ਅੱਖਾਂ ਵਿਖਾਈਆਂ ਨੇ, ਟਰੰਪ ਇਸ ਵੇਲੇ ਭਾਰਤ ਦੇ ਉੱਤੇ, ਚਾਈਨਾ ਦੇ ਉੱਤੇ ਤੇ ਰਸ਼ੀਆ ਨਾਲ ਪੰਗਾ ਨਹੀਂ ਲੈਣਾ ਚਾਹੁੰਦਾ। ਬਾਕੀ ਇਹਨਾਂ ਜੋ ਮਰਜ਼ੀ ਕਰੀ ਜਾਵੇ। ਵੈਨਜ਼ੂਵੇਲਾ ਦੇ ਉੱਤੇ ਤੁਸੀਂ ਵੇਖੋ ਉਹਨੇ ਕਬਜ਼ਾ ਕਰ ਲਿਆ। ਹੁਣ ਕਿਊਬਾ, ਕੈਨੇਡਾ ਤੇ ਬਰਤਾਨੀਆ ਦੇ ਨਿਸ਼ਾਨੇ ਤੇ। ਕੈਨੇਡਾ ਨੂੰ ਕਹਿ ਦਿੱਤਾ 51 ਸਟੇਟ ਬਣ ਜਾਓ ਸਾਡੀ, ਤੇ ਅਗਲੇ ਠੋਕ ਕੇ ਜਵਾਬ ਦਿੱਤਾ।
ਬਰਤਾਨੀਆ ਜਿਹਨੇ ਦੁਨੀਆ ਭਰ ਤੇ ਰਾਜ ਕੀਤਾ, ਉਹਨੂੰ ਕਹਿੰਦਾ ਜੀ ਮੈਂ ਮੇਰੇ ਨਿਸ਼ਾਨੇ ਤੇ ਨਹੀਂ। ਆਂਹਦੇ ਹੁੰਦੇ ਨਾ, ਜਦੋਂ ਮੌਤ ਆਵੇ ਨਾ ਫਿਰ ਮਸੀਤ ਵਾਲੇ ਪਾਸੇ ਭੱਜਦਾ।